ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵਾਰੀ ਜੋ ਕਿਸਾਨ ਅੰਦੋਲਨ ਹੋਇਆ, ਕਿਸਾਨ ਅੰਦੋਲਨ ਦੋ, ਕਿਸਾਨ ਅੰਦੋਲਨ ਪਾਰਟ ਦੋ, ਇਹਦਾ ਹਸ਼ਰ ਬਹੁਤ ਮਾੜਾ ਹੋਇਆ। ਔਰ ਮੈਂ ਪਹਿਲਾਂ ਵੀ ਉਦਣ ਵੀਡੀਓ ਪਾ ਕੇ ਕਿਹਾ ਸੀ ਕਿ ਪਹਿਲਾਂ ਨਾਲੋਂ ਹਸ਼ਰ ਬਹੁਤ ਮਾੜਾ ਹੋਊਗਾ, ਕਿਉਂਕਿ ਪਹਿਲਾਂ ਸਰਕਾਰਾਂ ਤੋਂ ਥੋੜ੍ਹੀ ਜਿਹੀ ਢਿੱਲ ਹੋ ਗਈ, ਕੀ ਕੀ ਵਾਪਰ ਗਿਆ ਔਰ ਦਿੱਲੀ ਤੱਕ ਕਿਸਾਨਾਂ ਦਾ ਜਥਾ ਜੋ ਹੈ, ਹਰਿਆਣਾ, ਪੰਜਾਬ, ਪੂਰੇ ਭਾਰਤ ਨੇ ਦਿੱਲੀ ਨੂੰ ਘੇਰੀ ਰੱਖਿਆ। ਔਰ ਉਹ ਵੀ ਤੁਹਾਨੂੰ ਪਤਾ ਕਿ ਇੱਕ ਸਾਲ ਔਰ ਫਿਰ ਜਾ ਕੇ ਦਿੱਲੀ ਦਿੱਲੀ ਨੇ ਆਪਣੀ ਅੱਖ ਨੀਵੀਂ ਕੀਤੀ, ਆਪਣੀ ਪੂਛ ਨੀਵੀਂ ਕੀਤੀ ਔਰ ਆਪਣੇ ਆਪ ਨੂੰ ਝੁਕਾਇਆ ਔਰ ਲੱਲਾ ਲਾ ਕੇ ਤੋਰਤਾ, ਜਿਹਦਾ ਕਿ ਹੁਣ ਤੱਕ ਕੋਈ ਰਿਜ਼ਲਟ ਨਹੀਂ ਨਿਕਲਿਆ। ਸੋ ਇਹ ਜਿਹੜਾ ਹੁਣ ਕਿਸਾਨੀ ਦਾ ਫੇਰ ਤੋਂ ਦੁਬਾਰਾ ਅੰਦੋਲਨ ਕੀਤਾ ਸੀ, ਸਰਕਾਰ ਨੇ ਪੁਖਤਾ ਇੰਤਜ਼ਾਮ ਕਰ ਲਏ ਪੂਰੇ, ਕਿੱਲ ਕੋਕੇ ਜੜ ਤੇ ਅੱਗੇ ਨਾ ਵਧਣ ਦਿੱਤਾ ਜਾਵੇ ਕਿਸਾਨਾਂ ਨੂੰ ਔਰ ਦਿੱਲੀ ਤੱਕ ਨਾ ਪਹੁੰਚਣ ਦਿੱਤਾ ਜਾਵੇ। ਇੱਧਰ ਭਗਵੰਤ ਮਾਨ ਨੇ ਹੱਲਾਸ਼ੇਰੀ ਦੇਤੀ ਕਿ ਕਿਸਾਨਾਂ ਨੂੰ ਆਪਣੀਆਂ ਮੰਗਾਂ ਦਾ ਪੂਰਾ ਹੱਕ ਹੈ। ਉੱਧਰ ਬਾਰਡਰਾਂ 'ਤੇ ਹਰਿਆਣਾ ਪੁਲਿਸ ਫੋਰਸਾਂ ਜੋ ਸੀ, ਨਾਲ ਮਿਲਟਰੀ, ਪੈਰਾਮਿਲਟਰੀ ਸਾਰੀ ਡਟੀ ਰਹੀ, ਨਾਲ ਪੁਲਿਸ ਸੀਗਾ, ਪ੍ਰਸ਼ਾਸਨ। ਸੋ ਕਿਸਾਨਾਂ ਨੂੰ ਇੱਕ ਇੰਚ ਵੀ ਅੱਗੇ ਨਾ ਵਧਣ ਦਿੱਤਾ ਗਿਆ। ਸੋ ਇਹਦੇ ਵਿੱਚ ਬਹੁਤ ਸਾਰਾ ਤੋੜ ਫੋੜ ਪੁਲਿਸ ਵੱਲੋਂ ਕੀਤੀ ਗਈ, ਉਹ ਵੀ ਹਰਿਆਣਾ ਪੁਲਿਸ ਦੀ, ਔਰ ਉਹ ਵੀ ਪੰਜਾਬ ਦੇ ਵਿੱਚ ਵੜ ਕੇ ਇੱਕ ਇੱਕ ਕਿਲੋਮੀਟਰ ਤੱਕ। ਨੌਜਵਾਨਾਂ ਦੀਆਂ ਕਿਵੇਂ ਲੱਤਾਂ ਤੋੜੀਆਂ ਗਈਆਂ, ਕਿਵੇਂ ਉਹਨਾਂ ਨੂੰ ਬੋਰੀਆਂ 'ਚ ਬੰਦ ਕਰਕੇ ਕਿਸ ਤਰ੍ਹਾਂ ਉਹਨਾਂ ਨੇ ਮਨਮਾਨੀ ਕੀਤੀ, ਆਪਣੀ ਪੂਰੀ ਮਨਮਾਨੀ, ਕਿਸਾਨਾਂ ਤੇ ਡਾਂਗ ਵੀ ਪੂਰੀ ਵਾਹੀ, ਇਹਨਾਂ ਦੀਆਂ ਗੱਡੀਆਂ ਕਾਰਾਂ ਵੀ ਖੂਬ ਤੋੜੀਆਂ, ਟਰੈਕਟਰਾਂ ਨੂੰ ਖੂਬ ਨੁਕਸਾਨ ਪਾਇਆ। ਉਲਟਾ ਕਿਸਾਨਾਂ ਤੇ ਪਰਚੇ ਕਿ ਇਹਨਾਂ ਨੇ ਸਰਕਾਰੀ ਮਸ਼ੀਨਰੀ ਨੂੰ ਨੁਕਸਾਨ ਪਹੁੰਚਾਇਆ ਜੀ। ਇਹਨਾਂ ਨੇ ਪੁਲਿਸ ਵਾਲੇ ਉੱਦਾਂ ਹੀ ਦਿਖਾਈ ਜਾਂਦੇ ਨੇ, ਇੰਨੇ ਘਾਇਲ ਕਰਤੇ। ਹੂੰ ਸੋ ਮੁੰਡੇ ਵੀ ਮਰੇ ਉੱਥੇ, ਤੁਹਾਨੂੰ ਪਤਾ ਹੀ ਹੈ, ਸ਼ੁਭਕਰਨ ਮਰਿਆ, ਇੱਕ ਹੋਰ ਮਰਿਆ, ਤੇ ਜਿਨ੍ਹਾਂ ਦੀਆਂ ਲੱਤਾਂ ਤਿੰਨ ਤਿੰਨ ਥਾਂ ਤੋਂ ਟੁੱਟ ਗਈਆਂ, ਉਹਨਾਂ ਦਾ ਕੁਝ ਨਹੀਂ ਬਣਿਆ। ਇਹ ਭਗਵੰਤ ਮਾਨ ਸਰਕਾਰ ਨੇ ਦੋਹਰੀ ਰਾਜਨੀਤੀ ਕਰਕੇ ਪੰਜਾਬ ਦਾ ਦੋਹਰਾ ਨੁਕਸਾਨ ਕਰਤਾ। ਔਰ ਇਹ ਕਿਸਾਨਾਂ ਦੀ ਬਹੁਤ ਵੱਡੀ ਗਲਤੀ ਸੀ, ਇਹ ਦੋ ਧੜੇ ਜਿਹੜੇ ਅੱਗੇ ਗਏ, ਡੱਲੇਵਾਲ ਔਰ ਪੰਧੇਰ, ਕਿਉਂਕਿ ਕਿਸਾਨਾਂ ਦੀ ਆਪਸ ਵਿੱਚ ਫੁੱਟ ਪਈ ਹੋਈ ਹੈ। ਦੂਜੇ ਜਿਹੜੇ ਧੜੇ ਨੇ, ਜਿਹੜੇ ਹੋਰ ਕਿਸਾਨ ਆਗੂ ਨੇ, ਜਿਹੜੇ ਆਪਣੇ ਆਪ ਨੂੰ ਕਹਿੰਦੇ ਨੇ ਕਿ ਸਾਡੇ ਵਰਗਾ ਨੇਤਾ ਹੀ ਨਹੀਂ, ਆਹ ਇੱਕ ਬੁੱਢਾ ਉਗਾ ਉਗਰਾਹਾਂ
ਰਾਜੇਵਾਲ।
ਸੋ ਇਹ ਜਿਹੜੇ ਸੀਗੇ ਚਵਲ ਚੌਧਰੀ, ਇਹ ਚਾਹੁੰਦੇ ਸੀ ਕਿ ਸਾਡੀ ਚੌਧਰ ਵੀ ਨਾਲ ਚੱਲੇ। ਇਹ ਆਪਣੇ ਆਪ ਨੂੰ ਬਾਹਲਾ ਵੱਡਾ ਨੇਤੇ ਸਮਝਦੇ ਨੇ ਨਾ ਕਿਸਾਨਾਂ ਦੇ। ਸੋ ਉਹ ਕਿਸਾਨਾਂ ਦੇ ਛੋਟੇ ਨੇਤੇ ਹੋਣਗੇ, ਉਹ ਵੀ ਕਾਹਲੀ ਕਰ ਗਏ ਔਰ ਉਹਨਾਂ ਨੇ ਵੀ ਆਪਣਾ ਨਾਮ ਚਮਕਾਉਣ ਦੀ ਕੋਸ਼ਿਸ਼ ਕੀਤਾ, ਤੇ ਇਹਦੇ ਵਿੱਚ ਕਈ ਮਾਵਾਂ ਦੇ ਪੁੱਤ ਮਰ ਗਏ, ਕਈਆਂ ਦੀਆਂ ਲੱਤਾਂ ਬਾਹਾਂ ਟੁੱਟ ਗਈਆਂ। ਇਹ ਵੀ ਆਪਣੇ ਸਿਰ ਸੁਰ ਭਨਾਈ ਫਿਰਦੇ ਨੇ। ਸੋ ਇਹ ਜਿਹੜੀ ਚੀਜ਼ ਸੀ, ਇਹ ਬਹੁਤ ਨੁਕਸਾਨ ਵਾਲੀ ਹੋਈ। ਹੁਣ ਕੁਛ ਠੱਲ ਪਈ ਹੈ ਜ਼ਰੂਰ, ਪਰ ਹੱਲ ਕੁਛ ਨਹੀਂ ਨਿਕਲਣਾ। ਅੱਗੇ ਵੀ ਉਹਦਾ ਨਾਮ ਮੋਦੀ ਹੈ।
ਮੋਦੀ ਉਸ ਬੰਦੇ ਦਾ ਨਾਮ ਹੈ ਜਿਹੜਾ ਮੁਗਲਾਂ ਤੋਂ ਜ਼ਿਆਦਾ ਜ਼ੁਲਮ ਕਰ ਸਕਦਾ ਹੈ, ਅੰਗਰੇਜ਼ਾਂ ਤੋਂ ਵੱਧ ਸ਼ਾਤਿਰ ਔਰ ਜ਼ੁਲਮੀ ਹੋ ਸਕਦਾ ਹੈ। ਇਹ ਉਹ ਮੋਦੀ ਹੈ। ਇਹ ਨਰਿੰਦਰ ਮੋਦੀ ਨਾ ਸਮਝੋ ਕਿ ਇਹ ਹਿੰਦੂ ਹੈ ਜਾਂ ਹਿੰਦੂ ਬਹੁਤ ਦਇਆਵਾਨ ਹੁੰਦੇ ਨੇ, ਇਹ ਉਹਨਾਂ ਦੀ ਨਸਲ ਚੋਂ ਹੀ ਹੈ। ਇਹ ਤੁਹਾਡੇ ਨਾਲ ਉਹ ਕੰਮ ਕਰੂਗਾ ਜਿਹੜਾ ਅੰਗਰੇਜ਼ਾਂ ਨੇ ਵੀ ਨਹੀਂ ਕਰਿਆ ਔਰ ਜਿਹੜਾ ਮੁਗਲਾਂ ਨੇ ਵੀ ਨਹੀਂ ਤੋਂ ਵੀ ਨਹੀਂ ਹੋਇਆ। ਇਹਨੂੰ ਚੁੱਪ ਕੀਤਾ, ਚੁੱਪ ਕੀਤੀ ਜਨਾਨੀ ਬੜੀ ਮਾੜੀ ਹੁੰਦੀ ਹੈ, ਚੁੱਪ ਕੀਤੀ ਧੀ ਭੈਣ ਬਹੁਤ ਮਾੜੀ ਹੁੰਦੀ ਹੈ, ਉਹ ਕਦੋਂ ਚੰਨ ਚੜ੍ਹਾ ਦੇ ਉਹਦਾ ਕੋਈ ਪਤਾ ਨਹੀਂ ਹੁੰਦਾ। ਸੋ ਇਹ ਉਹਨਾਂ ਚੋਂ ਹੈ। ਇਹ ਬਹੁਤ ਨੁਕਸਾਨਦਾਇਕ ਹੈ ਪੰਜਾਬ ਲਈ, ਔਰ ਪੰਜਾਬ ਲਈ ਤਾਂ ਅੱਜ ਤੱਕ ਕੋਈ ਵੀ ਰਾਜਾ ਕੁਛ ਨਹੀਂ ਕਰ ਸਕਿਆ। ਇਹ ਦੇ ਪੰਜਾਬ ਇਸ ਪੂਰੇ ਦੇਸ਼ ਲਈ ਕਰਦਾ ਹੈ, ਕੁਰਬਾਨੀਆਂ ਦਿੰਦਾ ਹੈ, ਆਪਣਾ ਆਪ ਗਵਾਉਂਦਾ ਹੈ, ਆਪਣੀਆਂ ਔਲਾਦਾਂ ਖਤਮ ਕਰਦਾ ਹੈ ਇਸ ਦੇਸ਼ ਦੀ ਖਾਤਰ, ਪਰ ਪੰਜਾਬ ਦੀ ਖਾਤਰ ਇਹਨਾਂ ਤੋਂ ਅੱਜ ਤੱਕ ਕਿਸੇ ਹਿਸਟਰੀ ਤੁਸੀਂ ਦੇਖ ਲਓ ਕਿ ਜੇ ਕਿਸੇ ਨੇ ਪੰਜਾਬ ਲਈ ਕੁਛ ਕੀਤਾ ਹੋਵੇ ਤਾਂ। ਪੰਜਾਬ ਲਈ ਤਾਂ ਉਹ ਅਕਾਲ ਪੁਰਖ ਸੱਚੇ ਪਾਤਸ਼ਾਹ ਹੀ ਕਰੂਗਾ, ਉਹਨੇ ਕੀਤਾ ਅੱਜ ਤੱਕ ਜੋ ਕੁਛ ਕੀਤਾ। ਇਹ ਇਹ ਲੋਕਾਂ 'ਤੇ ਪੰਜਾਬ ਨਹੀਂ ਵਸਿਆ ਔਰ ਇਹ ਲੋਕਾਂ ਦੇ ਸਿਰ 'ਤੇ ਪੰਜਾਬ ਨਹੀਂ ਵਸਦਾ ਔਰ ਇਹਨਾਂ 'ਤੇ ਉਮੀਦ ਵੀ ਨਹੀਂ ਰੱਖਦਾ ਔਰ ਰੱਖਿਓ ਵੀ ਨਾ। ਇਹ ਪੰਜਾਬ ਨੂੰ ਕੁਚਲਣ ਵਾਲੇ, ਦਬਾਉਣ ਵਾਲੇ ਔਰ ਠੋਕਣ ਵਾਲੇ ਲੋਕ ਨੇ। ਕੁਛ ਲੋਕ ਇਹਨਾਂ ਦੇ ਇਹਨਾਂ ਦੀਆਂ ਪੈਦਾਇਸ਼ਾਂ ਪੰਜਾਬ ਵਿੱਚ ਹੀ ਇੱਦਾਂ ਦੀਆਂ ਰਹਿੰਦੀਆਂ ਨੇ ਜਿਹੜੀਆਂ ਕਿ ਉਹ ਇਹਨਾਂ ਦੇ ਫੈਸਲਿਆਂ ਤੋਂ ਬਹੁਤ ਖੁਸ਼ ਹੁੰਦੀਆਂ ਨੇ। ਜੇ ਕਿਸੇ ਕਿਸਾਨ ਦਾ ਜਾਂ ਇੱਦਾਂ ਦਾ ਕਿਸੇ ਸਿੱਖ ਵੀਰ ਦਾ ਪੁੱਤ ਮਰੇ ਤਾਂ ਇਹਨਾਂ ਨੂੰ ਬੜਾ ਚਾਅ ਚੜ੍ਹਦਾ। ਸੋ ਇਹਨਾਂ ਦੇ ਚਾਅ ਲਹਿਣਗੇ, ਕਦੀ ਨਾ ਕਦੀ ਮਾਹੌਲ ਐਸਾ ਬਣੂਗਾ, ਵਾਹਿਗੁਰੂ ਜ਼ੁਲਮ ਅੱਤ ਖੁਦਾ ਦਾ ਵੈਰੀ ਹੁੰਦਾ, ਫਿਰ ਇਹਨਾਂ ਦੇ ਵੀ ਚਾਅ ਲਹਿਣਗੇ ਔਰ ਇਹ ਵੀ ਫਿਰ ਭਾਜੀ ਭਾਜੀ ਕਹਿਣਗੇ। ਸੋ ਅਜੇ ਇਹਨਾਂ ਨੇਤਿਆਂ ਨੂੰ ਇਹੀ ਚਾਹੀਦਾ ਕਿ ਸ਼ਾਂਤੀ ਬਣਾ ਕੇ ਜਿਵੇਂ ਬੈਕ ਕਦਮ ਚੁੱਕ ਲੈਣ। ਅੱਗੇ ਖਤਰਾ ਹੀ ਖਤਰਾ ਹੈ, ਮੌਤ ਹੀ ਮੌਤ ਹੈ। ਮੋਦੀ ਨੇ ਫੁੱਲ ਆਰਡਰ ਦਿੱਤੇ ਉਹਨੇ ਮਿਲਟਰੀ ਨੂੰ, ਪੁਲਿਸ ਨੂੰ ਕਿ ਜਿਹੜੇ ਅੱਗੇ ਆਉਂਦੇ ਨੇ ਠੋਕੋ। ਸੋ ਆਪਣੇ ਮਾਵਾਂ ਦੇ ਪੁੱਤ ਨੂੰ ਠੁਕਵਾਉਣ ਦੀ ਇੱਦਾਂ ਲੋੜ ਨਹੀਂ ਹੈਗੀ। ਇੱਥੇ ਮਰਵਾਓਗੇ, ਅਗਲੇ ਬਾਰਡਰ 'ਤੇ ਮਰਵਾਓਗੇ, ਦਿੱਲੀ ਤੱਕ ਜਾਂਦਿਆਂ ਬਹੁਤ ਇੱਕ ਜੰਗ ਵਾਂਗੂ ਛਿੜ ਜਾਣੀ ਹੈ। ਸੋ ਇਹਨਾਂ ਪੁੱਤਾਂ ਨੂੰ ਅਜੇ ਤਿਆਰ ਹੋਣ ਦਿਓ, ਇਹ ਠੁੱਕਣ ਵਾਸਤੇ ਨਹੀਂ, ਠੋਕਣ ਵਾਸਤੇ ਤਿਆਰ ਕਰੋ ਇਹਨਾਂ ਨੂੰ। ਔਰ ਇਨ ਜਿਨ੍ਹਾਂ ਦੇ ਜਿਗਰਿਆਂ ਦੇ ਵਿੱਚ ਇਹ ਚੀਜ਼ਾਂ ਹੈਗੀਆਂ ਨੇ ਉਹ ਕੁਛ ਕਰ ਜਾਣਗੇ ਆਉਣ ਵਾਲੇ ਸਮੇਂ ਦੇ ਵਿੱਚ। ਇਹ ਜਦੋਂ ਅਸੀਂ ਕੋਈ ਸਿਰਫ ਠੁੱਕਣ ਵਾਸਤੇ ਨਹੀਂ ਬਣੇ, ਆਪਾਂ ਨੂੰ ਤਿਆਰੀ ਕਰਨੀ ਚਾਹੀਦੀ ਹੈ ਭਰਾਵੋ, ਚੰਗੀ ਤਰ੍ਹਾਂ ਤਿਆਰੀ ਕਰਨੀ ਚਾਹੀਦੀ ਹੈ ਇਸ ਚੀਜ਼ ਦੀ। ਆਹ ਜਿਹੜੀ ਹਰਿਆਣਾ ਪੁਲਿਸ ਨੇ, ਆਰਮੀ ਨੇ ਪੰਜਾਬੀਆਂ ਦੇ ਉੱਤੇ, ਕਿਸਾਨਾਂ ਦੇ ਉੱਤੇ ਜਿਵੇਂ ਗੋਲੀ ਚਲਾਈ ਹੈ ਅੰਨ੍ਹੇਵਾਹ, ਜਿਵੇਂ ਮੁਗਲਾਂ ਵੇਲੇ ਜਾਂ ਅੰਗਰੇਜ਼ਾਂ ਵੇਲੇ ਹੁੰਦਾ ਸੀ, ਤਾਂ ਇਹ ਇੱਕ ਦੇਸ਼ ਦੇ ਵਿੱਚ ਰਹਿੰਦੇ ਹੋਇਆਂ ਇਹ ਜਮਹੂਰੀਅਤ ਦਾ ਕਤਲ ਹੈ। ਸੋ ਇਹਨਾਂ ਕਾਤਲਾਂ ਨੂੰ, ਇਹ ਹਰਿਆਣੇ ਦੀ ਪੁਲਿਸ ਨੂੰ, ਇਹ ਖੱਟਰ ਦੀ ਪੁਲਿਸ ਨੂੰ ਕਦੀ ਨਾ ਕਦੀ ਅਸੀਂ ਮੋੜਾ ਜ਼ਰੂਰ ਦੇਵਾਂਗੇ। ਛਿੱਤਰ ਦੀ ਨੋਕ ਤੇ ਥੱਲੇ ਇਹਨਾਂ ਦੇ ਸਿਰ ਰੱਖ ਕੇ ਗੰਜੇ ਅਸੀਂ ਛਿੱਤਰ ਨਾਲ ਰਗੜਾਂਗੇ ਇਹਨਾਂ ਨੂੰ ਕਿਸੇ ਦਿਨ। ਉਦੋਂ ਪੁੱਛਾਂਗੇ, ਪੁੱਤ ਹਾਂ ਅੱਜ ਤੁਹਾਡੀਆਂ ਗੋਲੀਆਂ ਕਿੱਥੇ ਗਈਆਂ? ਔਰ ਬਹੁਤ ਛੇਤੀ ਰਗੜਾਂਗੇ। ਸਾਡੇ ਭਰਾ ਪੰਜਾਬ ਵਿੱਚ ਜਿੰਨੇ ਹੈਗੇ ਨੇ ਅੱਧ ਸਾਡਾ ਹੈ ਨਹੀਂ ਗਾ, ਅੱਧ ਸਾਡਾ ਦੁਸ਼ਮਣ ਹੈ। ਇਸੇ ਤਰ੍ਹਾਂ ਹਰਿਆਣਾ ਹੈ, ਹਰਿਆਣੇ ਵਿੱਚ ਵੀ ਸਾਡੇ ਭਰਾ ਹੈਗੇ ਅੱਧ- ਅੱਧੋ ਅੱਧ ਦੇ। ਅਸੀਂ ਤੁਹਾਡੀਆਂ ਗਿੱਚੀਆਂ ਮਲਾਂਗੇ, ਟਿਕਾ ਕੇ ਮਲਾਂਗੇ, ਤੁਸੀਂ ਫਿਕਰ ਨਾ ਕਰੋ। ਜਿਹੜਾ ਆਹ ਬੜੇ ਇੰਟਰਵਿਊ ਆ ਗੋਦੀ ਮੀਡੀਆ ਵਾਲਿਆਂ ਨੇ ਬੜੇ ਦਿੱਤੇ ਤੇ ਵਿੱਚ ਚਾਰ ਕੁ ਚਵਲ ਚੌਧਰੀ ਜਾ ਕੇ ਖਲੋ ਜਾਂਦੇ ਸੀ ਵੀ ਇਹ ਕਿਸਾਨ ਇਹ ਕੌਣ ਨੇ, ਇਹ ਕਿਵੇਂ ਵੱਧਦੇ ਨੇ, ਇਹ ਆਤੰਕਵਾਦੀ ਨੇ ਜਾਂ ਅੱਤਵਾਦੀ ਨੇ। ਬੜੇ ਬੜੇ ਵਧੀਆ ਨਾਮ ਦਿੱਤੇ ਨੇ ਤੁਸੀਂ। ਤੁਹਾਡੀ ਛਿਤਰੌਟ ਅਸੀਂ ਕਰਾਂਗੇ, ਥੋੜ੍ਹਾ ਜਿਹਾ ਇੰਤਜ਼ਾਰ ਕਰੋ ਹੋਰ। ਸਮਾਂ ਸਮਾਂ ਸਮਰੱਥ ਹੁੰਦਾ, ਉਹ ਸਮਾਂ ਬਹੁਤ ਨਜ਼ਦੀਕ ਹੈ ਤੁਹਾਡਾ। ਸਾਡਾ ਤਾਂ ਸਮਾਂ ਹਮੇਸ਼ਾ ਹੀ ਨੇੜੇ ਰਿਹਾ, ਅਸੀਂ ਤਾਂ ਜ਼ਿਆਦਾ ਜਿਉਣ ਦੀ ਕਦੀ ਖੁਆਇਸ਼ ਹੀ ਨਹੀਂ ਰੱਖੀ, ਪਰ ਤੁਹਾਡੀਆਂ ਗਿੱਚੀਆਂ ਬਿਲਕੁਲ ਮਲਾਂਗੇ, ਤੁਹਾਡੀਆਂ ਰਗਾਂ ਦੇ ਉੱਤੇ ਆਪਾਂ ਬੈਠਾਂਗੇ ਔਰ ਮਜ਼ਬੂਤੀ ਨਾਲ ਬੈਠਾਂਗੇ। ਹੁਣ ਪੰਜਾਬ ਨੂੰ ਵੀ ਸਮਝ ਜਾਣਾ ਚਾਹੀਦਾ ਵੀ ਹਰਿਆਣਾ ਜਿਹੜਾ ਇਹ ਸਿਰਫ ਸਾਡਾ ਹੀ ਨਹੀਂ ਹੈਗਾ, ਜੋ ਕੁਛ ਹੈਗਾ ਜਿਹੜੇ ਆਪਣੇ ਨੇ ਉਨੇ ਹੀ ਆਪਣੇ ਨੇ, ਬਾਕੀਆਂ ਨੂੰ ਛਿਤਰੌਟ ਕਰਦੇ ਦਿੱਲੀ ਤੱਕ ਜਾਊਗਾ ਪੰਜਾਬ। ਹੱਕ ਤਾਂ ਹੁਣ ਮੋਦੀ ਸਾਹਿਬ ਤੁਹਾਨੂੰ ਦੇਣੇ ਹੀ ਪੈਣਗੇ, ਤੁਹਾਡੇ ਪਿਓ ਨੂੰ ਵੀ ਦੇਣੇ ਪੈਣਗੇ, ਤੁਹਾਡੇ ਬੁੜਿਆਂ ਨੂੰ ਵੀ ਦੇਣੇ ਪੈਣਗੇ, ਐਦਾਂ ਨਹੀਂ ਹੋ ਸਕਦਾ। ਔਰ ਇਸ ਵਾਰ ਕਿਸਾਨਾਂ ਨੇ ਜਿਵੇਂ ਵਾਪਸੀ ਦਾ ਜੋ ਵੀ ਕਰਿਆ ਉਹ ਵਧੀਆ ਕਰਿਆ, ਨੁਕਸਾਨ ਜ਼ਿਆਦਾ ਹੋਣ ਤੋਂ ਹੁਣ ਬਚ ਜੂਗਾ। ਸੋ ਦੋਸਤੋ, ਵੀਡੀਓ ਚੰਗੀ ਲੱਗੀ ਤਾਂ ਇਹਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਔਰ ਚੈਨਲ ਕਰ ਲਓ ਸਬਸਕ੍ਰਾਈਬ। ਸਤਿ ਸ੍ਰੀ ਅਕਾਲ ਸਭ ਨੂੰ।